ਸੀ ਬੀਆ ਅਹਨ ਸਹਜ ਸੁਭਾਈ ਦਰਸ਼ਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵੈ ਸਿਫਤ ਖਸੰਬ ਦੀ ਨੂਰ ਅਰਸਹੁ ਕੁਰਸਹੁ ਝਟੀ ਆ ਤੁਧ ਡਿਠੇ ਸਚੇ ਪਾਤ ਸਾਹ ਮਲ ਜਨਮ ਜਨਮ ਦੀ ਕਟਿਏ ਸਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾਇਸਾ ਹੋ ਜਿਸ ਪਾਸ ਬਹਿਠਿਆ ਸੋਹੀਏ ਸਭਨਾ ਦਾ ਵੇਸਾ ਹੋ ਸਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸਾਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ साहेब जी जब जरिया तब होए भसम तान रहे किरम दाल खाई का ਕੀ ਗਗਰ ਨੀਰ ਪਰ ਤੁਹਾਡਾ ਇਆ ਤਨ ਕੀ ਇਹ ਬਡਾਈ ਜਬ ਜਰੀਆ ਤਬ ਹੋਏ ਭਸਮ ਤਾਨ ਰਹਾ ਕਿਰਮ ਦਾਲ ਖਾਈ ਕੱਚੀ ਗਗਰ ਨੀਰ ਪਰ ਤੁਹਾ ਇਆ ਤਨ ਕੀ ਇਹ ਬਡਾਈ े भइया फिर तो फूलिया फूलया जब दस मास उर्दमुख रहता सो देन कैसे भुलया ਯੋ ਮਦ ਮੱਖੀ ਤਿਓ ਸਠੋਰੇ ਰਾਸ ਜੋਰ ਜੋਰ ਧਨ ਕੀਆ ਮਰਤੀ ਬਾਰ ਲੇ ਹੋ ਲੇ ਹੋ ਕਰੀਆ ਪੂਤ ਰਹਿਨ ਕਿਉ ਦਿਆ ਦੇਹੁਰੇ ਲੋ ਬਰੀ ਨਾਰ ਸੰਗ ਭਈ ਅੱਗ ਸੱਜਣ ਸੁਹਿਲਾ ਮਰ ਘਟ ਲਾਓ ਸਭ ਲੋਗ ਕੁਟੰਬ ਭਾਇਓ ਅੱਗ ਹੰਸ ਅਕੇਲਾ ਕਹਤ ਕਬੀਰ ਸੁਨ ਹੋਰੇ ਪ੍ਰਾਨੀ ਪਰੇ ਕਾਲ ਗ੍ਰਾਸ ਕੂਆ ਝੂਠੀ ਮਾਇਆ ਆਪ ਬੰਦਾਇਆ ਜੋ ਨਲਨੀ ਭ੍ਰਾਮ ਸੁਆ ਕਹਤ ਕਬੀਰ ਸੁਨੋ ਰੇ ਪ੍ਰਾਨੀ ਪਰੇ ਕਾਲ ग्रास ਕੂਆਲ ਝੂਠੀ ਮਾਇਆ आप बंदाए आल नी वाहे गुरु जी का खालसा वाहे गुरु जी की फतेह जब जरिया ਤਬ ਹੋਏ ਭਸਮ ਤਨ ਹੁਦਾ ਹੈ ਕਿਰਮ ਦਾਲ ਖਾਈ ਕਾਚੀ ਗਾਗਰੇ ਨੀਰ ਪਰ ਤਹਿਆ ਆ ਤਨ ਕੀ ਇਹ ਹੈ ਵਡਾਈ ਰਾਗ ਸੋਰਠ ਬਾਣੀ ਭਗਤ ਕਬੀਰ ਜੀ ਕੀ